ਕਰ ਰਿਹਾ ਨਾਟਕ "salaam mere Surja", salaam mere Surja।
ਮੈਨੂੰ ਅੰਦਰ ਬੰਦ ਨਾ ਕਰੋ, ਅੰਦਰ ਬਹੁਤ ਹਨੇਰਾ ਹੈ, ਇਸ ਹਨੇਰੇ ਨੇ ਖਾ ਜਾਣਾ ਮੈਨੂੰ। ਮੈਨੂੰ ਖੁੱਲ੍ਹਾ ਰਹਿਣ ਦਿਓ, ਮੈਨੂੰ ਅੰਦਰ ਬੰਦ ਨਾ ਕਰੋ, ਨਾ ਅੰਦਰ ਬੰਦ ਕਰੋ ਮੈਨੂੰ, ਖਿੜਕੀ ਨਾ ਬੰਦ ਕਰੋ। ਕਿਉਂ ਸੁੱਟਦੇ ਹੋ ਹਨੇਰੇ 'ਚ ਮੈਨੂੰ? ਮੇਰਾ ਕੀ ਕਸੂਰ ਹੈ? ਖਿੜਕੀ, ਖਿੜਕੀ, ਖਿੜਕੀ ਤੇ ਨਾ ਬੰਦ ਕਰੋ। ਇਹ ਸੁਪਨਾ ਨਹੀਂ ਹੈ ਸਰ। ਕੁਝ ਸਾਲ ਪਹਿਲਾਂ ਤੀਕ ਇੰਜ ਹੀ ਹੁੰਦਾ ਸੀ ਮੇਰੇ ਨਾਲ। ਮੈਂ ਲਕਵੇ ਦਾ ਸ਼ਿਕਾਰ, ਉਹ ਬਦਕਿਸਮਤ ਬੱਚਾ ਜਿਸ ਨੂੰ ਨਾ ਤਾਂ ਚੱਜ ਨਾਲ ਦਿਸਦਾ ਸੀ ਤੇ ਨਾ ਹੀ ਚੱਜ ਨਾਲ ਤੁਰਿਆ ਜਾਂਦਾ ਸੀ। ਪਿੰਡਾਂ ਦੀ ਭਾਸ਼ਾ ਵਿੱਚ ਇਹਨਾਂ ਨੂੰ ਸਿੱਧਰਾ ਕਿਹਾ ਜਾਂਦਾ ਹੈ ਤੇ ਸਿੱਧਰੇ ਨਾਲ ਜੋ ਵੀ ਕੁਝ ਹੋ ਸਕਦਾ ਸੀ ਉਹ ਸਾਰਾ ਕੁਝ ਮੇਰੇ ਨਾਲ ਹੋਇਆ। ਉਦੋਂ 8 ਦਿਨਾਂ ਦਾ ਸੀ ਮੈਂ, ਜਦੋਂ ਮੇਰੇ ਪਿਓ ਨੇ ਮੇਰੀ ਮਾਂ ਦੇ ਅੱਗੇ ਲਕੀਰ ਖਿੱਚ ਦਿੱਤੀ ਕਿ ਜਾਂ ਮੇਰੇ ਵੱਲ ਹੋ ਜਾ ਜਾਂ ਇਸ ਮਨਹੂਸ ਵੱਲ। ਮਾਂ ਨੇ ਮੈਨੂੰ ਚੁਣ ਲਿਆ ਤੇ ਪਿਓ ਨੇ ਮੇਰੀ ਮਾਂ ਨੂੰ ਧੱਕੇ ਮਾਰ ਕੇ ਬਾਹਰ ਕਰ ਦਿੱਤਾ। ਉਸੇ ਦਿਨ ਤੋਂ ਹੀ ਮੈਂ ਪਿਓ ਵਾਰਾ ਹੋ ਗਿਆ। ਫਿਰ ਮੇਰੀ ਮਾਂ ਮੈਨੂੰ ਲੈ ਕੇ ਪੇਕੇ ਆ ਗਈ। ਮਾਂ ਨੂੰ ਆਪਣੇ ਤੇ ਮੇਰੇ ਲਈ ਰੋਟੀ ਜ਼ਰੂਰੀ ਸੀ, ਪਰ ਮੈਨੂੰ ਰੋਟੀ ਦੇ ਨਾਲ ਨਾਲ ਇਲਾਜ ਵੀ ਜ਼ਰੂਰੀ ਸੀ। ਮਾਂ ਨੇ ਇਲਾਜ ਛੱਡ ਦਿੱਤਾ, ਰੋਟੀ ਚੁਣ ਲਈ। ਪਤਾ ਕਾਹਤੋਂ? ਇਲਾਜ ਬਿਨਾਂ ਜਾਨ ਨਹੀਂ ਨਿਕਲਦੀ ਸੀ, ਪਰ ਰੋਟੀ ਬਿਨਾਂ ਤਾਂ ਜਾਨ ਨਿਕਲਦੀ ਹੁੰਦੀ ਹੈ ਨਾ। ਅਕਸਰ ਮਾਂ ਮੈਨੂੰ ਜਾਣ ਲੱਗਿਆ ਕਮਰੇ 'ਚ ਬੰਦ ਕਰ ਜਾਂਦੀ ਸੀ। ਮੈਂ ਬਹੁਤ ਰੋਂਦਾ ਕਿ ਮਾਂ ਮੈਨੂੰ ਕਮਰੇ 'ਚ ਨਾ ਬੰਦ ਕਰਕੇ ਜਾ। ਉਹ ਵੀ ਵਿਚਾਰੀ ਕੀ ਕਰਦੀ, ਮੈਨੂੰ ਅੰਨੇ ਤੇ ਲੂਲੇ ਨੂੰ ਕਿਹਦੇ ਆਸਰੇ ਛੱਡ ਕੇ ਜਾਂਦੀ। ਪਰ ਮੈਂ ਫਿਰ ਵੀ ਖਿੜਕੀ 'ਚ ਰੋਂਦਾ ਰਹਿੰਦਾ, ਬੱਚਿਆਂ ਨੂੰ ਦੇਖਦਾ ਰਹਿੰਦਾ ਤੇ ਉਹਨਾਂ ਦੀਆਂ ਮਿੰਨਤਾਂ ਕਰਦਾ ਰਹਿੰਦਾ ਕਿ ਮੈਨੂੰ ਵੀ ਖਿਡਾ ਲਓ ਏ। ਫਿਰ ਇੱਕ ਦਿਨ ਬਿਰਜੂ ਤੇ ਭੂਰਾ ਗੇਂਦ ਨਾਲ ਖੇਲਦੇ ਖੇਲਦੇ ਮੇਰੇ ਕੋਲ ਦੀ ਲੰਘੇ। ਮੈਂ ਉਹਨਾਂ ਨੂੰ ਬਾਜ ਮਾਰੀ, ਕਿ ਪੂਰੇ ਬਾਈ, ਮੈਨੂੰ ਬਾਹਰ ਕੱਢ ਲੈ, ਬਿਰਜੂ ਬਾਈ, ਮੈਨੂੰ ਬਾਹਰ ਕੱਢ ਲੈ, ਮੇਰਾ ਵੀ ਤੁਹਾਡੇ ਨਾਲ ਬੜਾ ਦਿਲ ਕਰਦਾ ਖੇਡਣ ਨੂੰ। ਬਿਰਜੂ ਕਹਿੰਦਾ, ਨਾ ਓਏ ਭਰਾਵਾ, ਲਫੇੜੇ ਨਹੀਂ ਖਾਣੇ ਤੇਰੀ ਮਾਂ ਤੋਂ, ਨਾਲੇ ਤੂੰ ਕੀ ਖੇਡੇਗਾ, ਨਾ ਤਾਂ ਤੈਨੂੰ ਦਿਸਦਾ ਤੇ ਨਾ ਹੀ ਤੇਥੋਂ ਤੁਰਿਆ ਜਾਂਦਾ, ਤੂੰ ਅੰਦਰ ਹੀ ਰਹਿ। ਮੈਂ ਉਦਾਸ ਹੋ ਕੇ ਅੰਦਰ ਹੀ ਬੈਠ ਗਿਆ। ਫਿਰ ਇੱਕ ਦਿਨ ਸਾਡੇ ਗਵਾਂਢੀ ਦਾ ਮੁੰਡਾ ਮੀਕਾ ਹਾਕੀ ਲੈ ਕੇ ਖੇਡਣ ਜਾ ਰਿਹਾ ਸੀ। ਮੈਂ ਉਹਨੂੰ ਬਾਜ ਮਾਰੀ ਕਿ ਮੀਕੇ ਬਾਈ, ਮੈਨੂੰ ਬਾਹਰ ਕੱਢ ਲੈ, ਮੈਨੂੰ ਵੀ ਬਾਹਰ ਕੱਢ ਲੈ, ਮੇਰਾ ਵੀ ਬੜਾ ਦਿਲ ਕਰਦਾ ਤੁਹਾਡੇ ਨਾਲ ਖੇਡਣ ਨੂੰ, ਦੇਖਣ ਨੂੰ। ਮੀਕਾ ਪਤਾ ਕੀ ਕਹਿੰਦਾ? ਕਹਿੰਦਾ, ਤੂੰ ਕੀ ਖੇਡੇਗਾ, ਨਾ ਤਾਂ ਤੈਨੂੰ ਦਿਸਦਾ ਤੇ ਨਾ ਹੀ ਤੇਥੋਂ ਤੁਰਿਆ ਜਾਂਦਾ। ਲੰਗਰ ਦੀਨ ਵਜਾਵੇ ਬੀਨ, ਕਿੰਨਾ ਸੋਹਣਾ ਸੀ, ਲੰਗਰ ਦੀਨ ਵਜਾਵੇ ਬੀਨ, ਹਾ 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 ਹਾ। ਇਸ ਗੱਲ ਤੋਂ ਮੈਨੂੰ ਬਹੁਤ ਗੁੱਸਾ ਆਇਆ। ਮੈਂ ਜਾ ਕੇ ਗਲਾਸ ਖਿੜਕੀ ਚੋਂ ਪਟਾ ਮਾਰਿਆ ਤੇ ਜਾ ਕੇ ਮੀਕੇ ਦੀ ਲੱਤ ਤੇ ਵੱਜਿਆ ਤੇ ਮੀਕਾ ਰੋਂਦਾ ਰੋਂਦਾ ਘਰ ਨੂੰ ਭੱਜ ਗਿਆ। ਤੇ ਮੀਕੇ ਦੀ ਮਾਂ ਸ਼ਾਮ ਵੇਲੇ ਗੁੱਸੇ ਦੀ ਰੱਜੀ ਹੋਈ ਸਾਡੇ ਘਰੇ ਆਈ ਤੇ ਆ ਕੇ ਮੇਰੀ ਮਾਂ ਨੂੰ ਤੇ ਮੈਨੂੰ ਬਹੁਤ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ ਤੇ ਮੇਰੀ ਮਾਂ ਨੂੰ ਬਹੁਤ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ। ਸਾਡੀ ਦੋਨਾਂ ਦੀ ਬਹੁਤ ਕੁਪੱਤ ਕੀਤੀ, ਜਿਨ੍ਹਾਂ ਗਾਲਾਂ ਦੇ ਵਿੱਚੋਂ।